ਵਾਲਾ ਗੇਮ ਚ ਹੋਆ।
ਖੁੱਡੀਆਂ ਵਾਲਾ ਤਾਂ ਖਤਮ ਆ ਜੀ।
ਗਰੀਬਾਂ ਕੋਲ ਜ਼ਮੀਨ ਹੈ ਨਹੀਂ ਤੇ ਉਹਨਾਂ ਕੋਲ ਖੇਤਾਂ 'ਚ ਕੀ ਹੈਗਾ? ਤੇ ਸਾਨੂੰ ਤਾਂ ਕੋਈ 1000 ਰੁਪਏ ਤੁਸੀਂ ਆਨੇ ਵੀ।
ਅਕਾਲੀਆਂ ਦੇ ਤੇ ਕਾਂਗਰਸ ਦਾ ਥੋੜਾ ਜਿਹਾ ਫਰਕ।
ਨਹੀਂ ਆਇਆ ਜੀ।
ਕਹਿੰਦੇ ਉਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਸੀ, ਵੱਡੇ ਵੱਡੇ ਬੋਰਡ ਲਾਤੇ ਵੀ ਬੀਬੀਆਂ ਨੂੰ ਬਾਹਰ ਦੀਆਂ ਤੇ ਗੁਜਰਾਤ ਦੇ ਵੋਟਾਂ 'ਚ ਜਾ ਕਹਿੰਦੇ ਸੀ ਤਾਂ ਪੰਜਾਬ ਸਾਡਾ ਰੰਗਲਾ ਹੈ, ਅਸੀਂ 1000 ਰੁਪਏ ਬੀਬੀਆਂ ਨੂੰ ਦਿੱਤਾ।
ਨਹੀਂ ਦਿੱਤਾ ਜੀ ਸਾਨੂੰ ਪੈਸੇ। ਵਿਧਵਾ ਬਹੁਤ ਸਾਲ, 35 ਸਾਲ, 40 ਸਾਲਾਂ ਦੀ ਵਿਧਵਾ ਹੈਗੀ ਆ ਤੇ ਕੁਝ ਵੀ ਨਹੀਂ ਦਿੱਤਾ ਸਾਨੂੰ।
ਕਾਂਗਰਸ ਨੂੰ ਵੋਟ ਪਾਵਾਂਗੇ।
ਕਾਂਗਰਸ ਨੂੰ ਕਿਉਂ ਪਾਓ?
ਕਾਂਗਰਸ ਦਾ ਸਾਡਾ ਕੰਮ ਕਰਦੇ।
ਨੂੰ ਲੈ ਕੇ ਲੋਕ ਸਭਾ ਬਠਿੰਡਾ ਦੀ ਜਿਹੜੀ ਸੀਟ ਸਭ ਤੋਂ ਜ਼ਿਆਦਾ ਹੋਟ ਮੰਨੀ ਜਾ ਰਹੀ ਹੈ, ਤਾਂ ਤਮਾਮ ਉੱਥੋਂ ਦੇ ਪਿੰਡੀ ਜਿਹੜੇ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਦਾ ਉਹਨਾਂ ਜੱਦੀ ਪਿੰਡ ਜਿਹੜਾ ਪਥਰਾਲਾ ਕਿਹਾ ਜਾਂਦਾ ਹੈ, ਤਾਂ ਇਸ ਟਾਈਮ ਉਹ ਪਿੰਡ ਦੇ ਵਿੱਚ ਖੜਾ ਹੋਇਆ। ਤਮਾਮ ਬਜ਼ੁਰਗ ਨੇ ਮੇਰੇ ਨਾਲ, ਉਹਨਾਂ ਤੋਂ ਜਾਣਾਂਗੇ ਕੀ ਪਿੰਡ ਦਾ ਮਾਹੌਲ ਹੈ, ਕੀ ਕਹਿਣਾ ਹੈ ਪਿੰਡ ਵਾਸੀਆਂ ਦਾ, ਤਮਾਮ ਉਸ ਤੇ ਚਰਚਾ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਪਾਰਟੀਆਂ ਦਾ ਮੇਨ ਮੁਕਾਬਲਾ ਆਮ ਪਾਰਟੀ, ਅਕਾਲੀ ਦਲ ਤੇ ਕਾਂਗਰਸ।
ਜਿਹੜੇ ਪਿੰਡ ਦਾ ਜੀਤ ਮਹਿੰਦਰ ਹੈ, ਠੀਕ ਹੈ, ਲੱਗਦਾ ਹੈ ਕੁਛ ਵੀ ਜੀਤ ਮਹਿੰਦਰ ਦੀ ਇੱਥੋਂ ਵੋਟ ਵੱਧ
ਵੱਧ ਜਾਣਗੀਆਂ। ਜੀਤ ਮਹਿੰਦਰ ਨੂੰ ਗਰੀਬ ਜਨਤਾ ਵੱਧ ਪਾਊ, ਜ਼ਿਮੀਂਦਾਰ ਵੱਧ ਪਾਉਣਗੇ, ਪਿੰਡ ਦਾ ਕਰਕੇ ਵੱਧ ਵੋਟਾਂ ਪੈਣਗੀਆਂ।
ਟੱਬਰ ਕੋਈ ਰਹਿੰਦਾ ਪਿੰਡ?
ਪਿੰਡ 'ਚ ਰਹਿੰਦਾ ਚਾਚਾ ਤਾਇਆ ਸਾਰੇ ਪਰਿਵਾਰ ਰਹਿੰਦਾ ਹੈ। ਮੇਨ ਪਹਿਲਾਂ ਜੱਦੀ ਪਿੰਡਾਂ ਇਹਨਾਂ ਦਾ, ਹਾਂ, ਇੱਕ ਡੂਮ ਵਾਲੇ ਦੋ ਪਿੰਡਾਂ ਇਹਨਾਂ ਦੇ, ਹਾਂ, ਪਿੱਛੇ ਤਾਂ ਇਹਨਾਂ ਬੂਲੇ ਦਾ ਮੇਨ ਪਿੰਡ ਆ ਇਹਨਾਂ ਦਾ।
ਕੀ ਲੱਗਦਾ ਇੱਥੇ ਅਕਾਲੀਆਂ ਦਾ ਵੀ ਕਹਿੰਦੇ ਬਾਬਾ ਦਬਦਬਾ ਸੀ?
ਇਹਨਾਂ ਦਾ ਕੋਈ ਹੈ ਨਹੀਂ। ਕੱਲ ਆਇਆ ਸੀ ਆਹੋ ਦੂਜਾ ਤੇਰਾ ਕੀ ਹੈ ਭੱਟੀ ਸਾਹਿਬ ਆ, 10 ਕੁ ਘਰ ਰਮਦਾਸੀਆਂ ਦੇ ਸੀਗੇ, ਉਹ ਹੋਇਆ 10 ਕੁ ਬੰਦੇ ਸੀਗੇ। ਭੱਟੀ ਸਾਹਿਬ ਆਇਆ ਸੀ, ਸੁਖਬੀਰ ਤਾਂ ਉੱਥੇ ਉੱਥੇ ਹੀ ਮੁੜ ਗਿਆ ਵਿਚਾਰਾ ਗੁਰਦੁਆਰੇ ਕੋਲੋਂ ਅਨਾਉਂਸਮੈਂਟ ਕਰਕੇ। ਆਹ ਗੱਲ ਹੋਈ।
ਲੱਗਦਾ ਕੁਛ ਕਿ ਦਾਲ ਗਲੂ?
ਤੇ ਲੱਗਦਾ ਵੀ ਕਾਂਗਰਸ, ਮੈਂ ਮਿਹਨਤ ਤਾਂ ਲੱਗਦਾ ਵੀ ਕਾਂਗਰਸ ਦਾਲ ਗਾਊਗੀ, ਮੇਨ ਕਾਂਗਰਸ ਦਾਲ ਗਾਊਗੀ ਇਹਨਾਂ ਨੂੰ, ਮੈਂ ਤੈਨੂੰ ਦੱਸ ਦੂੰ ਪੂਰਾ ਫਸਮਾ ਮੁਕਾਬਲਾ ਇਹ ਗੱਲ ਨਹੀਂ। ਹਾਂ, ਖੁੱਡੀਆਂ ਥੋੜਾ ਗੜਿਆਂ ਗੁੜਾਂ ਦੇ ਪੈਸੇ ਕਰਕੇ ਵਿਰੋਧ ਹੋਈ ਜਾਂਦਾ, ਇਹਨੀ ਖੁੱਡੀਆਂ ਵਾਲਾ ਵੀ ਬਰਾਬਰ ਜਾਂਦਾ, ਖੁੱਡੀਆਂ ਵਾਲਾ ਇਸ ਕਰਕੇ ਪਿੱਛੇ ਆ, ਦਰਬਾਰ ਸਾਹਿਬ ਹੁਣ ਤਾਂ ਵਿਰੋਧ ਹੋਇਆ ਵਿਚਾਰੇ ਦਾ, ਇੱਧਰ ਵੀ ਕੋਨੇ ਕਰਨ ਵਾਲੇ
ਕਹਿੰਦੇ ਉੱਧਰ ਮਾਈਸਰ ਖਾਨੇ ਦਾ ਕਹਿੰਦੇ ਲੋਕਾਂ ਨੇ ਬੜੇ ਨਹੀਂ ਤਾਂ ਜਲੂਸ ਕੱਢਤਾ।
ਆਈ ਆ, ਉਹੀ ਗੱਲ ਦੱਸ ਦਿੰਦਾ ਨਾ, ਅਖਬਾਰਾਂ 'ਚ ਵੀ ਆਉਂਦੀ ਆ ਵੀ ਖੁੱਡੀਆਂ ਵਾਲੇ।
ਸੀਐਮ ਦੀ ਲੋਕ ਰੇਸ ਲਵਾਈ ਜਾਂਦੇ, ਮੁੱਖ ਮੰਤਰੀ।
ਹਾਂ, ਭਗਵੰਤ ਮਾਨ ਦਾ ਮੁੱਖ ਮੰਤਰੀ ਦੇ ਸੁਣਦੇ ਨਹੀਂ ਕੋਈ ਯਾਰ, ਮੁੱਖ ਮੰਤਰੀ ਦਾ ਆ ਜਾਂਦਾ ਲੋਕ ਇਤਰਾਜ਼ ਆ, ਚਿੱਟਾ ਤਾਂ ਬੰਦ ਨਹੀਂ ਹੋਇਆ ਮੁੱਖ ਮੰਤਰੀ ਤੋਂ, ਗੱਲਾਂ ਵੱਡੀਆਂ ਮਾਰ ਕੁੱਕੜ ਦੇ ਇੱਥੇ ਗੜੇ ਪੈ ਗਏ।
ਮਹਿੰਦਰ ਸਿੰਘ ਦੇ ਮੁੰਡੇ ਨੇ, ਮਾਸਟਰਾਂ ਨੇ ਮੁੰਡੇ ਨੇ ਮਾਸਟਰੀ ਕਟਾ
ਆਹ ਮਾਸਟਰੀ, ਬਸ ਮਾਸਟਰੀ ਰਿਹਾ ਗੱਲਾਂ, ਹੋਰ ਕੁਛ ਵੀ ਨਿਕਲਿਆ ਗੱਲਾਂ, ਤਿਤਲੀ ਲਵਾਤੀ, ਹੋਰ ਲਾਤੀ, ਆਹ ਗੱਲਾਂ। ਇਹ ਥੋੜੇ ਕੰਮ ਕਰਕੇ ਵਿਖਾ ਬਾਬਾ ਲੋਕਾਂ ਨੂੰ। ਕੱਲੀ ਬਿਜਲੀ ਆਈ ਹੈ ਸਾਡੇ 8 ਘੰਟੇ 9 ਘੰਟੇ, ਉਹ ਡੱਕਾ ਨਹੀਂ ਆਇਆ, ਚਿੱਟਾ ਨਹੀਂ ਬੰਦ ਹੋਇਆ, ਉਹ ਥਾਂ ਥਾਂ ਚੱਲੀ ਜਾਂਦਾ, ਠੀਕ ਹੈ, ਕੋਈ ਰਿਸ਼ਵਤ ਨਹੀਂ ਬੰਦ ਹੋਈ, ਹਰੇਕ ਚੀਜ਼ ਦਫ਼ਤਰ ਚੱਲੀ ਜਾਂਦੀ ਹੈ। ਉਹਨਾਂ ਕੋਲ ਤਾਂ ਬੰਦ ਕਰੇ, ਮੁੱਖ ਮੰਤਰੀ ਹੈ ਯਾਰ, ਫਿਰ ਵੀ ਦੁਬਾਰੇ ਮੁੱਖ ਮੰਤਰੀ ਬਣ ਜੂ।
ਲੋਕਾਂ ਨੇ ਰੇਸ ਲਵਾਤੀ ਹੈ।
ਹਾਂ, ਪੂਰੀ ਪੂਰੇ ਅੰਬੇ ਪਿਆ ਲੋਕ ਕਾਂਗਰਸ ਦੇ ਅਕਾਲੀ ਬਸ ਇਹਨਾਂ ਦਾ ਤੈਨੂੰ ਮੈਂ ਦੱਸਾਂ, ਚੱਲ ਕੰਮ ਕੰਮ ਉਹ ਨਹੀਂ। ਖੁੱਡੀਆਂ ਵਾਲਾ ਬੰਦਾ ਬਹੁਤ ਚੰਗਾ ਸੀ, ਵੋਟ ਉਹਨੂੰ ਵੱਧ ਪੈਂਦੀ, ਇਹਦੇ ਗੜਿਆਂ ਕਰਕੇ ਪੈਸੇ ਨਹੀਂ, ਇਹਦੇ ਕਰਕੇ ਬਾਹਰ ਦੇ।
ਕਹਿੰਦੇ ਰਾਇਕੇ ਕਲਾਂ ਵਿੱਚ ਪਸ਼ੂ ਮਰ ਗਏ ਸੀਗੇ ਤੇ 550 ਮਰਿਆ, ਕਹਿੰਦਾ ਮਰੀ 50 ਹੈ, ਕਹਿੰਦਾ ਵਿਧਾਨ
ਆਹੋ, ਮਾਰਾ 300-400 ਪਸ਼ੂ ਮਿਲਿਆ।
ਹਾਂ, ਉਹਨਾਂ ਵਿਚਾਰੇ
ਨੂੰ ਸਵਾਲ ਪੁੱਛਿਆ ਗਿਆ ਸੀ, ਕਹਿੰਦੇ ਮਰੀ ਪੰਜਾਬ।
ਉਹ ਫਿਰ ਰੌਲਾ ਤਾਂ ਆਈ ਹੈ, ਸੱਚੀ ਗੱਲ ਤਾਂ ਫਿਰ ਉਹਨਾਂ ਅਗਲੇ ਨੂੰ ਸੱਚੀ ਦੱਸਣਾ ਚਾਹੀਦਾ। 50-50 ਹਜ਼ਾਰ ਦੇ ਪਸ਼ੂ ਮਰ ਗਏ, 60-60 ਹਜ਼ਾਰ ਦੇ ਮੱਝਾਂ ਮਰ ਗਈਆਂ, 100-100 ਗਾਈਆਂ ਮਰ ਗਈਆਂ, ਬਹੁਤ ਨੁਕਸਾਨ ਹੋ ਰਿਹਾ। ਰੇਗੇ ਦਾ ਤਰਪੱਲੀ ਮੱਚ ਗਈ। ਸਾਡੇ ਪਿੰਡਾਂ ਨੇ ਪਸ਼ੂ ਨਹੀਂ ਬਾਹਣ ਦਿੱਤੇ, ਤੇ ਮੰਡੀ ਬੰਦ ਕਰਤੀ ਸੀ।
ਕਿੱਲਿਆਂ ਦੇ ਕਿੱਲੇ ਵੇਚ
ਕਿੱਲੇ ਵਾਲੇ ਸਾਰੇ ਕਿੱਲੇ ਦੀ ਮੰਡੀ ਲੱਗਣੋਂ ਹਟ ਗਈ। ਇਹਦਾ ਕਰਕੇ ਤੇ ਹੋਰ ਬਿਮਾਰੀ ਚੱਲੀ, ਕਿੱਲੇ ਵਾਲੀ ਮੰਡੀ ਘੱਟ ਕਰਤੀ। ਹਾਂ, ਬਹੁਤ।
ਲੱਗਦਾ ਹੈ, ਕਹਿੰਦੇ ਬੁੜੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਆਊਗਾ ਜਾਂ ਕੋਈ ਲੱਗਦਾ ਆਇਆ?
ਖਾਤੇ ਖੂਤੇ ਦਾ ਨਹੀਂ ਮੈਨੂੰ ਪਤਾ, ਨਾ ਕੋਈ ਪਾਵੇ ਨਾ ਕਰੇ, ਖਾਤਾ ਕੌਣ ਆਉਣ ਹੁੰਦਾ ਹੈਗਾ। ਤੇ ਗੱਲ ਤਾਂ ਕਰ ਵੀ ਆ, ਜਿਵੇਂ ਇਹ ਕਹਿੰਦਾ ਵੀ ਤਿੰਨੇ ਪਾਰਟੀਆਂ ਦੀ ਹਵਾ ਹੀ ਚੰਗੀ ਬਣੀ ਹੈ, ਵਧੀਆ।
ਪਹਿਲਾਂ ਤਾਂ ਅਕਾਲੀਆਂ ਦੀ ਵੋਟ, ਕਹਿੰਦੇ ਅਕਾਲੀਆਂ ਦਾ ਸਰਪੰਚ ਰਿਹਾ ਪਿੱਛੇ, ਤੇ ਕਹਿੰਦੇ ਅਕਾਲੀਆਂ ਦੀ ਵੋਟ ਵਧਣੀ ਚਾਹੀਦੀ ਸੀ, ਕਹਿੰਦੇ ਹੁਣ ਐਤਕੀ ਕੀ ਲੱਗਦਾ ਕਿਹਦੀ ਵਧੂ?
ਦੇਖੋ ਕੋਈ ਹੁਣ ਵੱਧ ਜੇ ਵੱਧ ਜੇ।
ਕੀ ਲੱਗਦਾ, ਲੱਗਦਾ ਕੀ ਹੈ?
ਕੌਣ?
ਪਿੰਡ ਦੇ ਵਿੱਚ
ਕਾਲੀਆਂ ਵੀ, ਕਾਲੀਆਂ ਵੀ, ਕਾਲੀਆਂ ਦੇ ਤੇ ਕਾਂਗਰਸ ਦਾ ਥੋੜਾ ਜਿਹਾ ਫਰਕ ਹੈ, ਉਹ ਥੋੜਾ ਜਿਹਾ ਬੜਾ, ਹਾਂ, ਥੋੜਾ ਜਿਹਾ। ਕਾਲੀ ਅੱਗੇ ਜਾ ਰਹੇ ਹੈ। ਹਾਂ, 2 ਦਿਨ ਹੋ ਗਏ, ਪਹਿਲਾਂ ਨਹੀਂ ਜਾਂਦੇ, ਪਹਿਲਾਂ ਪਿੱਛੇ ਸੀ।
ਮੁਕਾਬਲਾ ਕਿੰਦਾ ਕਿੰਦਾ ਮੰਨਦੇ ਹੋ?
ਮੁਕਾਬਲਾ ਇਹਨਾਂ ਦੋਨਾਂ ਦਾ ਹੀ ਹੋ ਗਿਆ, ਹੋਰ ਕਿਹਦਾ ਹੋ ਗਿਆ?
ਅਕਾਲੀਆਂ ਤੇ ਕਾਂਗਰਸ ਦਾ?
ਨਹੀਂ, ਤਾਂ ਇਹਨਾਂ ਦਾ ਹੀ ਹੈ।
ਖੇਤਾਂ ਖੂਤਾਂ ਦੇ ਕੁਝ ਪਾਣੀ ਪੂਣੀ ਦਾ?
ਠੀਕ ਹੈ ਜੀ, ਹਾਂ, ਬਹੁਤ ਵਧੀਆ ਹੈ।
ਪਾਣੀ ਕਹਿੰਦੇ ਅੱਗੇ ਤਾਂ ਕਹਿੰਦੇ ਲਾਈਟ ਆਉਂਦੀ ਸੀ ਜਾਵੜਾਂ ਦੀ, ਹੁਣ ਕੋਈ ਲਾਈਟ ਲੂਟ ਰਹੀ ਹੈ?
ਫੁੱਲ ਰਹਿੰਦੀ ਹੈ ਜੀ।
ਕੀ ਲੱਗਦਾ ਹੈ, ਮਾਨ ਸਰਕਾਰ ਨੇ ਕੰਮ ਕੀਤੇ?
ਹਾਂ ਜੀ, ਹਾਂ, ਪਾਣੀ ਬਹੁਤ ਵਧੀਆ ਕੰਮ ਕਰਿਆ।
ਤਾਂ ਫਿਰ ਕੀ ਕਹਿੰਦਾ ਤੁਹਾਡੇ ਪਿੰਡ ਦਾ ਜਾਂ ਜੀਤ ਮਹਿੰਦਰ ਸਿੰਘ ਵੀ ਵੋਟਾਂ ਚ ਐਤਕੀ, ਤਾਂ ਕੀ ਲੱਗਦਾ ਮੁਕਾਬਲਾ ਹੈਗਾ?
ਮੌਕਾ ਜੀ, ਮੁਕਾਬਲਾ ਹੀ ਹੋਊ ਜਮਾ ਇਹਨਾਂ ਦਾ।
ਸੋਹਣਾ ਮੁਕਾਬਲਾ।
ਫਸਵਾਂ ਹੋਊ ਬਈ ਪਿੰਡ ਦਾ, ਬਹੁਤ ਪਿੰਡ ਦਾ ਫੇਰ ਵੀ।
ਕੀ ਲੱਗਦਾ ਪਿੰਡ ਚ ਵੋਟ ਵਧੂ?
ਵਧੂਗੀ, ਵਧੂ, ਕਿਉਂ ਨਾ।
ਲਗਾਤਾਰ ਪਿੰਡ ਦੇ ਲੋਕਾਂ ਨਾਲ ਗੱਲ ਕਰ ਰਹੇ ਹਾਂ। ਬਾਪੂ ਜੀ, ਕੀ ਪਿੰਡ ਦਾ ਮਾਹੌਲ ਕੀ?
ਮਾਹੌਲ ਵਧੀਆ ਪਿੰਡ ਦਾ ਵੀ, ਬਹੁਤ ਸੋਹਣਾ ਮਾਹੌਲ ਆ।
ਕੀ ਲੱਗਦਾ ਹੈ ਵੋਟਾਂ ਦਾ ਮਾਹੌਲ ਕੀ ਹੈ?
ਵੋਟਰ ਦਾ ਬੋਲ ਵੀ ਕਾਂਗਰਸ ਨੂੰ ਵੋਟ ਪਾਵਾਂਗੇ।
ਕਾਂਗਰਸ ਨੂੰ ਕਿਉਂ ਪਾਓ?
ਕਾਂਗਰਸ ਦਾ ਸਾਡਾ ਕੰਮ ਕਰਦੇ ਕਾਂਗਰਸ ਦੇ।
ਵਿਰੋਧੀ ਧਿਰ ਕਹਿੰਦਾ ਹੈ ਕਾਂਗਰਸ ਨੇ 1 ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਕਰਾਇਆ।
ਹਾਂਜੀ।
ਤੇ ਕੀ ਲੱਗਦਾ ਉਸ ਗੱਲ ਸੱਚੀ ਹੈ?
ਸੱਚੀ ਗੱਲ ਹੈ ਜੀ, ਹਾਂ, ਸੱਚੀ ਗੱਲ ਹੈ।
ਤੁਸੀਂ ਕਾਂਗਰਸ ਨੂੰ ਵੋਟ ਪਾਈ ਉਹਨੇ 1 ਜੂਨ ਨੂੰ, ਉਹ 1 ਜੂਨ ਨੂੰ ਹੀ ਕਹਿੰਦੇ
ਇਹ ਤਾਂ ਕਾਂਗਰਸ ਨੂੰ ਵੋਟ ਪਾਵਾਂਗੇ ਯਾਰ, ਗੱਲ ਮੁੱਕੀ। ਕਾਂਗਰਸ ਨੂੰ ਵੋਟ ਪਾਵਾਂਗੇ, ਹਾਂਜੀ।
ਤੇ ਮੁਕਾਬਲਾ ਕਿਹਦੇ ਨਾਲ ਦੇਖਦੇ ਹੋ ਕਾਂਗਰਸ?
ਮੁਕਾਬਲਾ ਜੀਤ ਮਹਿੰਦਰ ਦਾ ਤੇ ਹਰਸਿਮਰਤ ਕੌਰ ਦਾ।
ਖੁੱਡੀਆਂ ਵਾਲਾ ਗੇਮ ਚੋਂ ਆ।
ਖੁੱਡੀਆਂ ਵਾਲਾ।
ਵਾਲਾ ਗੇਮ ਚੋਂ ਆ।
ਖੁੱਡੀਆਂ ਵਾਲਾ ਤਾਂ ਖਤਮ ਆ ਜੀ। ਖੁੱਡੀਆਂ ਵਾਲਾ ਤਾਂ, ਖੁੱਡੀਆਂ ਵਾਲਾ ਇੱਕ ਤਾਂ, ਇੱਕ ਆਪਣਾ ਬੀਜੇਪੀ ਦੀ
ਪਰਮਪਾਲ।
ਪਰਮ ਕੌਰ, ਪਰਵਾਲ ਕੋਲ, ਹਾਂਜੀ।
ਹਾਂਜੀ ਹਾਂਜੀ।
ਉਹ ਮੁਕਾਬਲੇ 'ਚ ਕਿਉਂ ਬਾਹਰ ਲੱਗਦਾ, ਉਹਨਾਂ ਦੀ ਸਰਕਾਰ ਹੈ?
ਕਿਹਦੀ ਸਰਕਾਰ ਆ?
ਆਪ।
ਆਪ ਦੀ? ਉਹ ਤਾਂ ਪਰਮਾਤਮਾ ਨੂੰ ਪਤਾ ਜੀ ਗੱਲ, ਉਹ ਸਾਨੂੰ ਨਹੀਂ ਪਤਾ, ਪਰਮਾਤਮਾ ਨੂੰ ਪਤਾ। ਲੋਕ ਜਿਹੜਾ ਬਖਸ਼ਣਗੇ ਇਹਨਾਂ ਨੂੰ, ਲੋਕ ਵੋਟਾਂ ਪਾ ਦੇਣਗੇ। ਹਾਂ, ਉਹ ਲੋਕ ਵੋਟਾਂ ਪਾ ਦੇਣਗੇ।
ਕੀ ਪਿੰਡ ਦੇ ਵਿੱਚ 2 ਸਾਲਾਂ ਦੇ, 2.5 ਸਾਲਾਂ ਦੇ ਉਹਨਾਂ ਦੇ ਕੰਮ ਕੁਝ ਹੋਏ ਆ?
ਕੰਮ ਕੁਮ ਦਾ ਡੱਕਾ ਨਹੀਂ ਹੋਇਆ ਪਈ।
ਤੇ ਤੁਸੀਂ ਵੋਟਾਂ ਪਾਓ, ਬਦਲਾਵ ਆਇਆ ਸੀ, ਬਦਲਾਵ ਦੇ ਵਿੱਚ ਕੁਝ ਬਦਲਾਵ ਆਇਆ ਪਿੰਡਾਂ ਦੇ ਵਿੱਚ?
ਬਦਲਾਅ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ।
ਝੂਠਾ ਹੀ ਸੀ ਬਦਲਾਵ?
ਨਾ ਨਾ, ਝੂਠਾ ਝੂਠਾ ਬਦਲਾਅ ਜੀ, ਝੂਠਾ ਬਦਲਾਅ।
ਬਾਬਾ ਜੀ ਵੀ ਹੈ ਜੋ ਉੱਥੇ ਡੇਰੇ ਦੇ ਵਿੱਚ ਹੈ। ਤਾਂ ਬਾਬਾ ਜੀ, ਪਹਿਲਾਂ ਰਾਮ ਰਾਮ। ਬਾਬਾ ਜੀ, ਕੀ ਲੱਗਦਾ, ਬਦਲਾਵ ਆਇਆ ਪਿੰਡ 'ਚ?
ਪਿੰਡ ਜੀ, ਹੁਣ ਸਾਰੇ ਇਲਾਕੇ ਨੂੰ, ਸਾਰੀ ਦੁਨੀਆ ਨੂੰ ਬਿੱਲ ਤਾਂ ਮਾਫ ਕਰ, ਹੋਰ ਹੁਣ ਕੀ ਕਰਦੇ? ਇਹ ਤਾਂ ਸਾਡੀ ਜੇਬ 'ਚ ਪੈਸੇ ਦੇਣ, ਨਗਦ ਪਾਓ। ਉਹ ਠੈਕੂ ਕੰਮ ਦਾ ਹਿਸਾਬ ਨਹੀਂ ਹੋਊਗਾ ਨਾ। 2-2.5 ਸਾਲ ਹੀ ਹੋਏ ਬਿੱਲ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਇਹਨੂੰ ਪੁੱਛ ਵੀ ਬਿੱਲ ਆਉਂਦਾ ਤੈਨੂੰ? ਆ ਬੈਠਾ ਕੋਲੇ ਹੀ।
ਲੋਕਾਂ ਦੇ ਬਾਪੂ ਮੈਂ ਆਪ ਦੇਖੇ ਐ, ਮੈਂ ਲੋਕਾਂ ਦੇ ਬਿੱਲ ਆਪ ਦੇਖੇ ਐ, ਲੰਬੇ ਲੰਬੇ 20 30 20 20 ਹਜ਼ਾਰ ਦੇ, 30 30, ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਕ ਪੱਖਾ ਤੇ ਇੱਕ ਇੱਕ ਬੱਲਬ ਜਗਦਾ, ਕੀ ਉਹ ਘਰ ਨਹੀਂ? ਕੀ ਇਹ ਉਹ ਉਹਨਾਂ ਨੇ ਵੋਟਾਂ ਦੂਜੀ ਸਰਕਾਰ ਨੂੰ ਪਾਤੀਆਂ ਜਿਵੇਂ ਪਹਿਲਾਂ ਹੁੰਦਾ?
ਨਹੀਂ ਨਹੀਂ, ਇਹ ਹੋ ਹੀ ਨਹੀਂ ਸਕਦਾ ਵੀ ਉਹਨਾਂ ਨੂੰ ਬਿੱਲ ਆ ਜਾਵੇ। ਇਹ ਨਹੀਂ, ਬਿੱਲ ਨਹੀਂ ਹੋਣਾ ਕਿਸੇ ਨੂੰ ਵੋਟ। ਸਾਡੇ ਕੋਲ ਆ ਚੱਲਦਾ, ਮੋਟਰ ਚੱਲਦੀ ਹੈ, ਕੂਲਰ ਚੱਲਦਾ, ਫਰਿੱਜ ਚੱਲਦਾ, ਸਾਨੂੰ ਤਾਂ ਕਦੇ ਬਿੱਲ ਨਹੀਂ ਆਇਆ।
ਕੀ ਲੱਗਦਾ, ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਜੀ ਦਵਾਈ ਏਰੀਆ ਵੱਡਾ, ਕੀ ਦਾ ਕੌਣ ਜਿੱਤੂ, ਕੌਣ ਹਾਰੂਗਾ, ਪਰ ਕੰਮ ਨਹੀਂ ਮਾੜਾ ਕੀਤਾ, ਬਿੱਲ ਮਾਫ ਕਰਤੇ। ਹੁਣ ਲੋਕਾਂ ਨੂੰ, ਬੁੜੀਆਂ ਨੂੰ ਪੈਨਸ਼ਨ ਆਊਗੀ 1000 ਰੁਪਇਆ।
1000 ਰੁਪਇਆ ਆਇਆ ਨਹੀਂ?
ਆਊਗਾ ਨਾ, ਉਹਨੇ ਕਹਿਤਾ ਵੀ ਮੈਂ ਪਾਊਂਗਾ ਵੋਟਾਂ ਦਾ। ਹੋਰ ਉਹਨੂੰ ਕਰਦੇ, ਸਕੂਲ ਕਰਤੇ, ਫਿਰ ਉਹ ਸਾਡੇ ਦਵਾਈ ਵਾਲਾ ਖੋਲਤਾ, ਦਵਾਈ ਫਰੀ ਹੈ ਸਾਰੇ।
ਉਹ ਤਾਂ ਕਹਿੰਦੇ ਸੀ ਬਾਦਲਾਂ ਨੇ ਲੋਕਾਂ ਦੀ ਸੇਵਾ ਵਾਸਤੇ ਬਣਾਏ ਸੀ ਸੇਵਾ ਕੇਂਦਰ, ਪਰ ਉਹਨੇ ਤਾਂ ਮੁਹੱਲਾ ਕਲੀਨਿਕ ਉਹਨਾਂ ਤੇ ਲੀਲਾ ਪੋਚੀ ਕਰ।
ਨਹੀਂ ਨਹੀਂ, ਨਵੀਂ ਬਣੀ ਹੈ ਜੀ, ਨਵੀਂ ਬਣੀ ਹੈ, ਸਾਰਾ ਟੈਸਟ ਫਰੀ ਹੈ, ਕੋਈ ਪੈਸਾ ਨਹੀਂ ਟੈਸਟ, ਸਾਰੀ ਦਵਾਈ ਫਰੀ ਹੈ ਜਿਹੜੀ ਅਸੀਂ ਲਿਆਉਂਦੇ ਹਾਂ। ਸਾਨੂੰ ਤਾਂ ਹੋਰ ਪਤਾ ਨਹੀਂ ਜੀ, ਇਹਨਾਂ ਦਾ ਸਾਨੂੰ ਪਤਾ ਵੀ ਦਵਾਈ ਫਰੀ ਹੈ, ਟੈਸਟ ਫਰੀ। ਵੋਟ ਤਾਂ ਹੁਣ ਜੀ ਲੋਕ ਕੰਮ ਮੰਗ ਜਾਂਦੇ, ਕੋਈ ਕਿਸੇ ਕੋਲ ਜਾਂਦਾ, ਕੋਈ ਕਿਸੇ ਕੋਲ ਜਾਂਦਾ।
ਤਾਂ ਲਗਾਤਾਰ ਪਿੰਡ ਪਥਰਾਲਾ ਦੇ ਵਿੱਚ ਹਾਂ, ਕੀ ਲੱਗਦਾ ਬਾਈ, ਪਿੰਡ ਦਾ ਰੁਝਾਨ ਕੀ ਕਹਿੰਦਾ?
ਪਿੰਡ ਦਾ ਰੁਝਾਨ ਜੀ, ਮੈਂ ਤਾਂ ਆਮ ਆਦਮੀ ਪਾਰਟੀ ਨੂੰ ਪਾਊਂਗਾ ਵੋਟ।
ਆਮ ਆਦਮੀ ਪਾਰਟੀ ਨੇ ਕੀ ਕੰਮ ਕੀਤੇ ਪਿੰਡ 'ਚ?
ਕੰਮ ਵਧੀਆ ਕਰੀ ਜਾਂਦੇ ਜੀ, ਜਿਵੇਂ 2 ਸਾਲ ਮਿਲੇ ਹਾਲੇ, ਨੌਕਰੀਆਂ ਦੇਤੀਆਂ ਤੇ ਵਧੀਆ ਕੰਮ ਕਰੂਗਾ।
ਪਿੰਡ ਦੇ ਵਿੱਚ ਕੋਈ ਕੰਮ ਕੀਤੇ?
ਹਾਂਜੀ, ਆਹ ਸੁਵਿਧਾ ਕੇਂਦਰ ਦੀ ਕੰਧ ਹੈ ਨਹੀਂ ਸੀਗੀ, ਵਧੀਆ ਹੋ ਗਈ ਜੀ। ਸਕੂਲ ਦੀ ਚਾਰ ਦੀਵਾਰੀ ਹੋਈ ਜਾਂਦੀ ਹੈ ਤੇ ਹੋਰ ਵੀ ਵਧੀਆ ਸਹੂਲਤ।
ਕੀ ਲੱਗਦਾ ਹੈ, ਮੁਕਾਬਲਾ ਕਿਸ ਦਾ ਨਾਲ ਹੈਗਾ ਖੁੱਡੀਆਂ ਸਾਹਿਬ?
ਹਾਂ, ਪੂਰੀ ਐਤਕੀ ਟੱਕਰ ਜੀ, ਹਾਂ।
ਤਾਂ ਆਓ ਪਿੰਡ ਦੇ ਲੋਕਾਂ ਨਾਲ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕੀ ਕਹਿਣਾ ਹੈ ਪਿੰਡ ਦੇ ਲੋਕਾਂ ਦਾ ਜਾਂ ਪਿੰਡਾਂ ਦਾ ਰੁਝਾਨ ਪਿੰਡ ਦਾ?
ਵੋਟਾਂ ਦਾ ਰੁਝਾਨ ਠੀਕ ਹੈ ਜੀ, ਦੋ ਪਾਰਟੀਆਂ ਦੀ ਜ਼ਿਆਦਾ ਟੱਕਰ ਹੈ ਜੀ।
ਕਿਹੜੀ ਕਿਹੜੀ?
ਅਕਾਲੀਆਂ ਦੀ ਤੇ ਕਾਂਗਰਸ ਦੀ ਜ਼ਿਆਦਾ।
ਜੀਤ ਮਹਿੰਦਰ ਦਾ ਜੱਦੀ ਪਿੰਡ ਕਹਿਣ ਵਾਲਾ ਪਥਰਾਲਾ ਹੈ।
ਹਾਂਜੀ, ਪਥਰਾਲਾ।
ਤਾਂ ਕੀ ਲੱਗਦਾ ਹੈ ਇੱਥੋਂ ਹਰਸਿਮਰਤ ਤੇ ਜੀਤ ਮਹਿੰਦਰ ਟੱਕਰ ਪੂਰੀ ਫਸਮੀ ਹੈ?
ਪੂਰੀ 100% ਪੂਰੀ ਟੱਕਰ ਹੈ ਜੀ।
ਝਾੜੂ ਵਾਲੇ ਦਾ ਰੁਝਾਨ?
ਝਾੜੂ ਵਾਲਾ ਠੀਕ ਹੈ ਜੀ ਜ਼ਿਆਦਾ।
2 ਸਾਲਾਂ 'ਚ ਕੰਮ ਕੀਤੇ ਕੋਈ ਝਾੜੂ ਵਾਲੇ ਨੇ?
ਆਹ ਕੰਮ ਕਰਿਆ ਜੀ, ਜਿੰਨੀ ਕੁ ਉਹਨਾਂ ਦੀ ਕਪੈਸਿਟੀ ਉਹਨਾਂ ਦਾ ਕਰਦੇ ਆ ਉਹ। ਪਿੰਡ ਦੇ ਕੰਮ ਵੀ ਕਰਿਆ ਉਹਨਾਂ ਨੇ, ਕਰੀ ਜਾਂਦੇ ਆ ਕੰਮ ਬਸ।
ਕੀ ਲੱਗਦਾ ਹੈ ਜ਼ਿਆਦਾ ਪਿੰਡ ਦਾ ਮਾਹੌਲ ਕਿੱਧਰਲੇ ਪਾਸੇ ਪਲਟਦਾ ਹੈ?
ਜ਼ਿਆਦਾ ਪਿੰਡ ਦਾ ਜਿਹੜਾ ਮਾਹੌਲ ਆ ਉਹ ਅਕਾਲੀ ਪਾਰਟੀ ਕੰਨੀ ਜਾਊ 100%।
ਲਗਾਤਾਰ ਪਿੰਡ ਪਥਰਾਲਾ ਦੇ ਵਿੱਚ ਆ, ਜਿੱਥੇ ਕਿ ਜੀਤ ਮਹਿੰਦਰ ਦਾ ਜੱਦੀ ਪਿੰਡ ਕਹਿਣ ਵਾਲਾ ਇਹ ਪਿੰਡ ਹੈ, ਜਿੱਥੇ ਕਿ ਇਸ ਟਾਈਮ ਜਿੱਦਾਂ ਕਿਹਾ ਜਾਂਦਾ ਹੈ ਕਿ ਬਾਦਲਾਂ ਦੀ ਸਿਆਸਤ ਬਾਦਲ ਪਿੰਡ ਤੋਂ ਚੱਲਦੀ ਹੈ, ਤਾਂ ਇੱਥੋਂ ਜੀਤ ਮਹਿੰਦਰ ਜੱਦੀ ਪਿੰਡ ਦੇ ਵਿੱਚ ਹੈ, ਤਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤਮਾਮ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਹੀ ਗੱਲ ਜੀ।
ਬਾਈ ਜੀ, ਕੀ ਲੱਗਦਾ ਹੈ ਜੀਤ ਮਹਿੰਦਰ ਦਾ ਜੱਦੀ ਪਿੰਡ ਵੀ ਹੈ, ਕਿ ਪਿੰਡ ਦਾ ਕੀ ਮਾਹੌਲ ਚੱਲ ਕੀ?
ਮਾਹੌਲ ਠੀਕ ਹੈ ਜੀ ਪਿੰਡ ਦਾ।
ਪਿੰਡ ਦਾ ਬੰਦਾ ਹੈ, ਕਹਿੰਦੇ ਅਸੀਂ ਕੁਝ ਕਰੂਗਾ।
ਇਹਦੀ ਹੱਕ ਦਾ ਬਣਦਾ ਕਰਨ ਦਾ ਪਿੰਡ ਦਾ ਕਰਕੇ, ਜੇ ਪਿੰਡ ਦਾ ਸੋਚੇ ਗਾਹਾਂ ਵਾਸਤੇ ਵੀ ਪਿੰਡ ਦਾ ਠੀਕ ਹੈ, ਪਿੰਡ ਦਾ ਪਿੰਡ ਦੇ ਹੁੰਦਾ ਹੈਗਾ, ਬਾਕੀ ਜੋ ਮਾਲਕ ਦੀ ਫਿਰ ਖੁਸ਼ੀ ਹੈਗੀ।
ਪਹਿਲਾਂ ਕੀ ਲੱਗਦਾ ਹੁੰਦਾ ਸੀ ਕਿ 2 ਸਾਲਾਂ 'ਚ ਸਰਕਾਰ ਨੇ ਕੰਮ ਕੁਮ ਕੀਤੇ ਬਣ?
ਕੰਮ ਜਿੰਨਾ ਕੁ ਮੰਨ ਲਓ ਪਿੰਡ ਦੇ ਹੋਏ ਆ ਠੀਕ ਹੋਏ ਆ, ਜੇ ਹੁਣ ਗਾਹਾਂ ਸੋਚਣਗੇ ਤਾਂ ਦੁਬਾਰੇ ਆਉਣ ਦਾ ਕਰਨਾ। ਬਾਕੀ ਜੀਤ ਮਹਿੰਦਰ ਤਲਵੰਡੀ ਹਲਕੇ ਰਿਹਾ, ਠੀਕ ਰਿਹਾ ਕੰਮ, ਉਹਦਾ ਕਰਕੇ ਤਾਂ ਸਾਨੂੰ ਠੀਕ ਲੱਗਦਾ ਹੈ। ਹਾਂ।
ਕਹਿੰਦੇ ਉਧਰ ਟਿੱਬੇ ਟੁੱਬੇ ਹੁੰਦੇ ਸੀ, ਕਹਿੰਦੇ ਇੱਧਰ ਵੀ ਟਿੱਬੇ ਤਾਂ ਆਪਣੇ ਇੱਧਰ ਵੀ ਹੁੰਦੇ, ਕਹਿੰਦੇ ਬਾਦਲ ਸਾਹਿਬ ਨੇ ਸਭ ਕੁਝ ਦਿੱਤਾ ਹੈ, ਕਹਿੰਦੇ ਬਾਦਲ ਸਾਹਿਬ ਨੇ ਕੰਮ ਬਹੁਤ ਕੀਤੇ ਤੇ ਕੀ ਲੱਗਦਾ?
ਨਹੀਂ, ਕੰਮ ਤਾਂ ਕਰੇ ਆ ਜਿੰਨਾ ਕੁ ਮਾਰ ਉਹਨਾਂ ਨੇ ਕਰੇ ਆ, ਆਪੋ ਆਪਦੇ ਟਾਈਮ ਨਾਲ ਕਰਨ ਦਾ ਹੱਕ ਬਣਦਾ ਹੈ। ਇਹ ਹੁਣ ਇਹ ਕਰਨਗੇ, ਅੱਗੇ ਵੀ ਆ ਜਾਣਗੇ, ਤੇ ਬਾਕੀ ਸਿਰੇ ਗਾਂਹ ਉਹ ਮਾਲਕ ਦੀ ਖੇਡ ਹੈ।
ਮਾਲਕ ਦੀ ਖੇਡ ਹੈ। ਤਾਂ ਬਾਈ ਕੀ ਲੱਗਦਾ ਹੈ ਵੋਟਾਂ ਦਾ ਕੀ ਰੁਝਾਨ ਰੁਝੂਨ ਕੀ ਲੱਗਦਾ ਪਿੰਡ ਦੇ ਵਿੱਚ?
ਕੁਛ ਕਹਿ ਨਹੀਂ ਸਕਦੇ ਯਾਰ, ਮਿਕਸ ਹੀ ਹੋਇਆ ਪਿਆ ਕੰਮ ਯਾਰ।
ਅੱਛਾ ਹੋਇਆ ਪਿਆ।
ਜਾਵਾਂ ਜੀ ਕਰਦਾ ਵੀ ਕਿਸੇ ਨੂੰ ਨਾ ਪਾ ਕੇ।
ਜਿਵੇਂ ਬਜਰੀ 'ਚ ਕਹਿੰਦੇ ਕ੍ਰੈਸ਼ਰ ਰਲ ਜਾਂਦਾ, ਉਹ ਕੰਮ ਹੋਇਆ।
ਉਹ ਹੋਇਆ ਪਿਆ, ਆਪਾਂ ਤਾਂ ਲੱਖੇ ਸਿਧਾਣੇ ਨੂੰ ਪਾਓ ਬਾਈ ਵੋਟਾਂ ਯਾਰ।
ਲੱਖੇ ਸਿਧਾਣੇ ਦਾ ਕੀ ਖਾਸ ਲੱਗੇ?
ਆਹ ਸੀ ਆ ਬਾਈ, ਇਹਨਾਂ ਨੂੰ ਤਾਂ ਆਪਾਂ ਦੇਖ ਹੀ ਲਿਆ, ਆਪਾਂ ਉਹਨੂੰ ਦੇਖ ਲਾਂਗੇ ਹੈਂ। ਇਹਨਾਂ ਨੂੰ ਤਾਂ ਆਪਾਂ ਦੇਖ ਹੀ ਲਿਆ, ਸਾਰੀਆਂ ਬਾਲਟੀਆਂ ਦੇਖ ਲਈਆਂ ਆਪਾਂ ਤਾਂ। ਪੈਸੇ ਤਾਂ ਚਾਹੀਦਾ, ਪੈਸੇ ਨਾਲ ਕੰਮ ਹੁੰਦਾ, ਫਿਰ ਹੀ ਕੋਈ ਕੰਮ ਨਹੀਂ ਹੁੰਦਾ।
ਇਹ ਤਾਂ ਕਹਿੰਦੇ ਤੁਸੀਂ ਭ੍ਰਸ਼ਟਾਚਾਰ ਖਤਮ ਕਰਤਾ।
ਉਹ ਨਾ ਨਾ ਬਈ, ਕੁਛ ਨਹੀਂ ਹੋਇਆ।
ਨਸ਼ਾ ਖਤਮ ਹੋਇਆ ਪਿੰਡ?
ਨਾ ਨਾ, ਕੁਛ ਵੀ ਨਹੀਂ ਹੋਇਆ। ਤੇ ਹਰੇਕ ਨੂੰ ਆਪਦਾ ਖਾਣ ਬਣਿਆ ਵਾ ਢਿੱਡ। ਆਪਾਂ ਨੇ ਮੇਰੇ ਵਰਗੇ ਨੇ ਕੋਈ ਕੰਮ ਤਾਂ ਪੈਸੇ ਨਾਲ ਕੰਮ ਹੁੰਦਾ, ਫਿਰ ਹੀ ਕੰਮ ਹੁੰਦਾ ਨਹੀਂ।
ਆਪਾਂ ਸਾਰੀਆਂ ਸਰਕਾਰਾਂ ਦੇਖ ਲਈਆਂ ਵਰਤ ਕੇ, ਸਾਰਿਆਂ ਨੂੰ ਦੇਖ ਲਿਆ ਵੋਟਾਂ ਪਾ ਕੇ, ਹੁਣ ਆਪਾਂ ਲੱਕੇ ਸਿਧਾਣੇ ਨੂੰ ਵੋਟਾਂ ਪਾਉ।
ਲੱਖੇ ਸਿਧਾਣੇ ਨੂੰ ਵੋਟਾਂ ਪਾਣੀ ਹੈ। ਤਾਂ ਤਮਾਮ ਬਿਲਕੁਲ ਗੱਲ ਕਰਦੇ ਆ। ਮਾਤਾ ਜੀ, 1000 ਰੁਪਏ ਆਇਆ ਤੁਹਾਡੇ ਖਾਤੇ 'ਚ?
ਨਹੀਂ ਆਇਆ ਜੀ, ਨਹੀਂ ਆਇਆ ਜੀ।
ਕਹਿੰਦੇ ਉਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਸੀ, ਵੱਡੇ ਵੱਡੇ ਬੋਰਡ ਲਾਤੇ ਵੀ ਬੀਬੀਆਂ ਨੂੰ ਬਾਹਰ ਦੀਆਂ ਤੇ ਗੁਜਰਾਤ ਦੇ ਵੋਟਾਂ 'ਚ ਜਾ ਕਹਿੰਦੇ ਇਸ ਤਾਂ ਪੰਜਾਬ ਸਾਡਾ ਰੰਗਲਾ ਹੈ, ਅਸੀਂ 1000 ਰੁਪਏ ਬੀਬੀਆਂ ਨੂੰ ਦੇ ਦਿੱਤਾ।
ਨਹੀਂ ਦਿੱਤਾ ਜੀ ਸਾਨੂੰ ਪੈਸੇ। ਵਿਧਵਾ ਬਹੁਤ ਸਾਲ ਦੀ, 35 ਸਾਲ, 40 ਸਾਲਾਂ ਦੀ ਵਿਧਵਾ ਹੈਗੀ ਆ ਤੇ ਕੁਛ ਵੀ ਨਹੀਂ ਦਿੱਤਾ ਸਾਨੂੰ।
ਪੈਨਸ਼ਨ ਆਉਂਦੀ?
ਤੇ ਕੱਲੀ ਪੈਨਸ਼ਨ ਹੀ ਆਉਂਦੀ ਆ।
ਆਟਾ ਦਾਲ ਆਉਂਦੀ?
ਆ ਕੱਲੀ ਕਣਕ ਆਉਂਦੀ ਆ 15 ਕਿੱਲੋ ਆ, 15 ਦਾ ਦਿੱਤੀ।
ਬਾਦਲ ਆਟਾ ਦਾਲ ਦਿੰਦਾ ਹੁੰਦਾ ਸੀ, ਇਹਨੇ ਉਹ ਵੀ ਬੰਦ ਕਰ
ਬਾਦਲ ਦਿੰਦਾ ਸੀ ਪਹਿਲਾਂ, ਹੁਣ ਨਹੀਂ ਦਿੰਦਾ ਕੋਈ ਵੀ।
ਦਿੱਤਾ। ਭਗਵੰਤ ਮਾਨ?
ਭਗਤ ਮਾਨ ਫਿਰ ਕਣਕ ਆਉਂਦੀ ਹੈ ਥੋੜੀ ਜਿਹੀ।
ਉਹ ਵੀ ਪੈਕਟ ਦੇ ਦਿੰਦਾ।
ਖਾਂਦੇ 2 ਮਹੀਨੇ ਚ, 2 ਮਹੀਨੇ ਚ 15 ਕਿੱਲੋ ਖਾਂਦੇ ਆ।
ਪਹਿਲਾਂ ਕਿੰਨੀ ਆਉਂਦੀ?
ਪਹਿਲਾਂ ਬਥੇਰੇ 30 ਕਿੱਲੋ ਆਉਂਦੀ ਸੀਗੀ, ਕਦੇ 50 ਕਿੱਲੋ ਆਉਂਦੀ ਸੀ, ਕਦੇ 30 ਆਉਂਦੀ।
ਬਾਦਲ ਦੇ ਟਾਈਮ ਕੀ ਲੱਗਦਾ ਹੁਣ 2 ਸਾਲਾਂ 'ਚ ਕੋਈ ਪਿੰਡ 'ਚ ਕੰਮ ਹੋਇਆ?
ਕੁਛ ਨਹੀਂ ਹੋਇਆ ਗਾ। ਕੁਛ ਵੀ ਨਹੀਂ ਹੋਇਆ ਸਾਨੂੰ ਤਾਂ।
ਜ਼ੋਰ ਕਿੰਦਾ ਜ਼ਿਆਦਾ ਲੱਗਦਾ ਵੋਟਾਂ 'ਚ?
ਕੋਈ ਪਤਾ ਨਹੀਂ ਲੱਗਦਾ।
ਤਾਂ ਤੁਹਾਡੇ ਇੱਕ ਭਰਾ ਲਾ ਲਓ, ਵੀਰ ਲਾ ਲਓ, ਇੱਕ ਜੀਤ ਮਹਿੰਦਰ ਸਿੰਘ ਸਿੱਧੂ ਹੈ, ਦੂਜੇ ਪਾਸੇ ਬੀਬਾ ਹੈਗੀ ਹੈ, ਇੱਕ ਅੱਜ ਕੱਲ੍ਹ ਬੀਜੇਪੀ ਵਾਲੇ ਵੀ।
ਬੀਬਾ ਨੇ ਤਾਂ ਕੁਛ ਵੀ ਨਹੀਂ ਕੀਤਾ ਜੀ। ਕਹਿ ਕਹਿ ਕੇ ਗੁਰਦੁਆਰੇ 'ਚ ਬਹੁਤ ਕੁਛ ਕਿਹਾ ਉਹਨੇ ਬੀਬਾ ਨੇ ਵੀ ਪੈਨਸ਼ਨ ਵਧਾਉਂਗੀ, ਮੁੜ ਕੇ ਆ ਕੇ ਮੱਥੇ ਹੀ ਨੀ ਲੱਗਦੀ ਵਿਧਵਾ ਬੁੜੀਆਂ ਦੇ, ਜਮਾਂ ਮੱਥੇ ਹੀ ਨੀ ਲੱਗੇਗੀ।
ਨਹੀਂ ਲੱਗੀ। ਤਾਂ ਤਮਾਮ
ਕੀ ਨਹੀਂ ਮਿਲਦਾ, ਸਭ ਕੁਝ ਮਿਲਦਾ। ਬਾਥਰੂਮ ਆਈ ਸੀ, 15,000 ਰੁਪਏ ਲਵਾ ਕੇ 5000 ਰੁਪਏ ਖਾਤੇ ਜਾਏ, 1 ਰੁਪਿਆ ਨੇ 6 ਸਾਲ ਹੋ ਗਏ, ਕੁਛ ਵੀ ਨਹੀਂ ਆਇਆ ਸਾਨੂੰ। ਉਹ ਵੀ ਨਹੀਂ ਦਿੱਤਾ, 10,000 ਰੁਪਇਆ ਖਾ ਗਈ ਮੇਰਾ ਵਿਧਵਾ ਔਰਤ ਦਾ ਖਾ ਗਈ। ਪਹਿਲਾਂ ਘਰ ਨੂੰ ਡਿੱਕੀ ਗਈ, ਉਵੇਂ ਫਾਈਲਾਂ ਲਵਾਈਆਂ ਪਈਆਂ, ਕੁਛ ਵੀ ਨਹੀਂ ਆਇਆ ਮੇਰਾ। ਇਹਨਾਂ ਦੇ ਸਿਰ ਤੇ ਹੀ ਬੈਠੀ ਸੀਗੀ ਵੀ ਮੈਨੂੰ ਕਰਾਉਣਗੇ ਕਰਾਉਣਗੇ। 8 ਸਾਲ ਦਾ ਸੀ ਮੇਰਾ ਬੇਟਾ ਜੀ ਉਦੋਂ ਮੈਂ ਵਿਧਵਾ। ਤੁਸੀਂ ਵੇਖ ਲਓ, ਹੁਣ ਕੁਛ ਨਹੀਂ ਕੀਤਾ।
ਇਹ ਜਿਹੇ ਕਹਿੰਦੇ, ਉਹ ਕਹਿੰਦੇ ਕੁਛ ਨਹੀਂ ਕੀਤਾ। ਤਮਾਮ ਪਿੰਡ ਦੀਆਂ ਔਰਤਾਂ ਨਾਲ ਹੋਰ ਵੀ ਗੱਲ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤੇ ਉਹਨਾਂ ਦੇ ਖਾਤੇ ਵਿੱਚ ਪਾਇਆ ਕਰਨਗੇ, ਆਇਆ?
ਨਾ ਬਈ, ਨਹੀਂ ਆਇਆ।
ਕੀ ਲੱਗਦਾ ਹੈ ਸਰਕਾਰ ਦੇ ਇਹ ਜਿਹੇ ਦਾਵਲੇ ਸੀ ਪਹਿਲਾਂ, ਬਾਦਲ ਵਾਲੇ ਜਿਹੜੀ ਗੱਲ ਕਹਿੰਦੇ ਉਹ ਹੋ ਜਾਂਦੀ ਹੁੰਦੀ ਸੀ, ਪਹਿਲਾਂ ਹੋਈਆਂ?
ਬਈ ਆਪਾਂ ਨੂੰ ਤਾਂ ਪਤਾ ਨੀ, ਜਦੋਂ ਆਪਣੇ ਕਦੇ ਆਏ ਹੀ ਨਹੀਂ। ਸਾਡੇ ਤਾਂ ਕੋਈ ਸਹੂਲਤ ਨਹੀਂ ਆਈ ਕਦੇ ਵੀ।
ਇਹ ਜਿਹੜੇ ਬਾਦਲ ਸਾਹਿਬ ਕਹਿ ਕੇ ਜਾਂਦੇ ਉਹ ਆ ਜਾਂਦੀਆਂ।
ਬਈ ਸਾਡੇ ਤਾਂ ਕੋਈ ਬਾਦਲ ਦੀਆਂ ਨਹੀਂ ਆਈਆਂ, ਨਹੀਂ ਆਈਆਂ ਸਾਡੇ ਤਾਂ।
ਕਹਿ ਦਿੰਦੀ ਆ ਵੀ ਸਾਡੇ ਤਾਂ ਗਰੀਬ ਹੀ ਹੈ ਨਹੀਂ ਪਿੰਡ 'ਚ, ਸਾਨੂੰ ਕੋਈ ਸਹੂਲਤ ਨਹੀਂ, ਨਾ ਸਾਨੂੰ ਪਾਣੀ ਦੀ ਸਹੂਲਤ ਆ, ਨਾ ਕੋਈ ਐਰਾ ਵਗੈਰਾ, ਨਾ ਕੋਈ ਦਵਾਈ ਦਾ।
ਤੀਜੇ ਚੌਥੇ ਦਿਨ ਪਾਣੀ ਆਉਂਦਾ ਸਾਡੇ ਟੂਟੀਆਂ 'ਚ।
ਉਹ ਤਾਂ ਕਹਿੰਦੇ ਆ ਕਿ ਖੇਤਾਂ ਨੂੰ ਪਾਣੀ ਪੂਰਾ।
ਖੇਤਾਂ ਤਾਂ ਦਿੱਤੇ ਤੇ ਘਰੇ ਪੀ।
ਜਿੰਨਾਂ ਕੋਲੇ ਗਰੀਬਾਂ ਕੋਲ ਜ਼ਮੀਨ ਹੈ ਨਹੀਂ ਤੇ ਉਹਨਾਂ ਕੋਲੇ ਖੇਤਾਂ 'ਚ ਕੀ ਹੈਗਾ? ਤੇ ਸਾਨੂੰ ਤਾਂ ਕੋਈ 1000 ਰੁਪਇਆ ਤੁਸੀਂ ਆਖਦੇ ਵੀ ਆਉਂਦਾ ਸੀ ਤੇ ਉਹ ਕਿੱਥੇ ਆਉਂਦਾ?
ਹਾਂ, 1500 ਰੁਪਈਆ ਆਉਂਦਾ ਪੈਨਸ਼ਨ ਦਾ।
ਇਹ ਮੁੱਖ ਮੰਤਰੀ ਜੋ ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਕਹਿੰਦੇ 1000 ਰੁਪਏ ਬੀਬੀਆਂ ਦੇ ਖਾਤੇ 'ਚ ਆਊਗਾ।
ਹਾਂ, ਤੇ ਕਿੱਥੇ ਆਉਂਦਾ ਗਾ ਉਹ? ਹਾਂ, ਉਹਦੇ ਕੋਲੇ ਜਾਂਦਾ ਹੁਣ, ਸਾਡੇ ਕੋਲ ਤਾਂ ਆਉਂਦਾ ਨਹੀਂ ਸਾਡੇ ਕੋਲੇ, ਹਨਾ।
ਨਹੀਂ ਆਏ। ਹਾਂ, ਕਹਿੰਦੇ ਸੀ ਨਰਮੇ ਦੇ ਪੈਸੇ ਪਾਵਾਂਗੇ, ਉਹ ਨਹੀਂ ਆਏ। ਤੇ ਕੋਈ ਜਿਹੜਾ 1000 ਰੁਪਇਆ ਕਹਿੰਦੇ ਸੀ, ਉਹ ਨਹੀਂ ਪਾਇਆ।
ਵੋਟਾਂ ਦਾ ਕੀ ਰੁਝਾਨ ਲੱਗਦਾ?
ਸਾਨੂੰ ਤਾਂ ਨਾ ਨਰੇਗਾ ਦੇ ਵੀ ਨਹੀਂ ਆਏ। ਜਿਹੜਾ ਇੰਨਾ ਕੰਮ ਕੀਤਾ, 20-20 ਦਿਨ ਕੰਮ ਕੀਤਾ, ਉਹ ਵੀ ਨਹੀਂ ਆਏ। ਹਾਂ।
ਕੀ ਲੱਗਦਾ ਹੈ ਜਿਹੜੀਆਂ 2 ਸਾਲਾਂ ਦੇ ਵਿੱਚ ਸਰਕਾਰ ਦਾ ਕੰਮ ਹੈ, ਹੁਣ ਵੋਟਾਂ ਆ ਗਈਆਂ, ਹੁਣ ਵੋਟਾਂ ਵੇਲੇ ਆਏ ਤੁਹਾਡੇ?
ਕੁਛ ਨਹੀਂ ਆਇਆ।
ਨਹੀਂ, ਵੋਟਾਂ ਵਾਸਤੇ ਵੋਟਾਂ ਮੰਗਣ ਤਾਂ
ਅੱਛਾ, ਹਾਂ, ਉਹ ਤਾਂ ਆ ਹੀ ਜਾਂਦੇ ਸਨ।
ਵੋਟਾਂ ਮੰਗਣ ਤਾਂ ਰੋਜ਼ ਹੀ ਆਉਂਦੇ ਆ, ਵੋਟਾਂ ਮੰਗਣ ਤਾਂ ਰੋਜ਼ ਆਉਂਦੇ ਆ।
ਹਾਂ।
ਉਹ ਕਹਿੰਦੇ ਗਧੇ ਨੂੰ ਪਿਓ ਬਣਾ ਲਓ।
ਹਾਂ, ਉਹ ਤਾਂ ਆਂਹਦੇ ਆ। ਹਾਂ, ਉਹ ਤਾਂ ਆਂਹਦੇ ਆ ਵੀ ਗਧੇ ਨੂੰ ਪਿਓ ਬਣਾ ਲਓ। ਹੁਣ ਤਾਂ ਆਂਹਦੇ ਉਹ ਤਾਂ ਬਈ।
ਉਹ ਤਾਂ ਆ ਕੇ ਹੱਥ ਜੋੜਦੇ ਹੋਣੇ।
ਕੋਈ ਸਹੂਲਤ ਨਹੀਂ ਆਈ ਕਦੇ ਵੀ। ਹਾਂ।
ਸਾਡੀ ਮੇਰੀ ਪੋਤੀ ਨਾ 6 ਸਾਲਾਂ ਦੀ ਹੋ ਗਈ ਹੈ, ਕਾਰਡ ਕੋਈ ਵੀ ਨਹੀਂ ਨਾ ਚੜਾਉਂਦਾ। 6-7 ਵਾਰੀ ਫਾਰਮ ਦੇ ਚੁੱਕੀ ਮੈਂ, ਵੇਖ ਲਾ।
ਹੁਣ ਸਾਡੇ ਚਾਰ ਜਣੇ ਆ, ਚਾਰ ਜੀ ਆ ਨਾ, ਉਹਨਾਂ ਦੇ ਕੋਈ ਦਾਣਾ ਪੱਕਾ ਨਹੀਂ ਆਉਂਦਾ ਗਾ, ਸਾਡੇ ਕਾਰਡ ਨਹੀਂ ਬਣੇ।
ਨਾ ਬਹੂ ਦਾ ਚੜਿਆ 8 ਸਾਲ ਹੋ ਗਏ।
5 ਸਾਲ ਹੋ ਗਏ, 5-5, 6-6 ਸਾਲਾਂ ਦੇ ਬੱਚੇ ਹੋ ਗਏ, ਤੇ ਉਹਨਾਂ ਦਾ ਹਲੇ ਕੋਈ ਕਾਰਡ ਨਹੀਂ ਬਣੇ ਨਾ।
ਕੀ ਲੱਗਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ, ਸਰਕਾਰ ਕਿਵੇਂ ਲੱਗੀ ਤੁਹਾਨੂੰ?
ਫਾਰਮ ਚੜਾ
ਸਰਕਾਰ ਤਾਂ ਹੁਣ ਕਿਵੇਂ ਬਸ ਹੋਈ ਜਾਂਦਾ ਘਪਲਾ ਜਿਹੇ ਜਿਹਾ, ਕੋਈ ਗਰੀਬਾਂ ਦਾ ਕੋਈ ਨਾ।
ਸਰਕਾਰ ਮਤਲਬੀ ਹੈ, ਮਤਲਬੀ ਸਰਕਾਰ ਹੈ। ਹੁਣ ਤਾਂ ਘਰ ਜਾ, ਹੁਣ ਤਾਂ ਹਰੇਕ ਹੀ ਬਾਪੂ ਬਣ ਕੇ ਬੈਠੂਗਾ। ਹੁਣ ਤਾਂ ਮਤਲਬੀ ਹੈ। ਹਾਂ,
ਕੁਛ ਵੀ ਨੀ ਗਾ ਆਪਾਂ ਨੂੰ ਇਕੱਠ ਕਰਦੇ ਆ ਜਾ ਕੇ, ਕੋਈ ਨਹੀਂ ਲੱਗਦਾ ਵੀ ਆਪਾਂ ਨੂੰ ਕੁਛ ਕਰ ਦੇਣਗੇ।
ਕੋਈ ਸਹੂਲਤ ਨਹੀਂ ਦਿੰਦਾ ਸਾਨੂੰ ਤਾਂ ਕਦੇ। ਆਹ ਖੂਹੀਆਂ ਦੇ ਪੈਸੇ ਅਸੀਂ ਸਾਨੂੰ ਕਦੇ ਹੀ ਨਹੀਂ ਆਏ, ਸਾਨੂੰ ਕਦੇ ਨਹੀਂ ਆਇਆ, ਕੋਈ ਸਹੂਲਤ ਹੀ ਨਹੀਂ ਆਈ।
ਤਾਂ ਉਹ ਕਹਿੰਦੇ ਸੈਂਟਰ ਸਰਕਾਰ ਦੀਆਂ ਸਕੀਮਾਂ ਅਸੀਂ ਹਰ ਪਿੰਡ ਦੇ ਵਿੱਚ ਦਿੰਦੇ ਹਾਂ।
ਸਾਡੇ ਤਾਂ ਦਿੱਤੀਆਂ ਹੋਣਗੀਆਂ, ਸਾਨੂੰ ਕੀ
ਦਿੱਤੀਆਂ ਹੋਣਗੀਆਂ ਜੀ ਸਾਨੂੰ।
ਇਹ ਸਾਡੇ ਤਾਂ ਚੱਲ ਜਿਹੜੇ ਘਰ ਬਣਾਏ ਆ ਗਰੀਬਾਂ ਦੇ, ਸਾਡੇ ਉਹ ਕੱਚੇ ਘਰ ਵੇਖ ਲਓ, ਵਿਧਵਾ ਦੇ ਕੱਚੀਆਂ ਕੋਠੜੀਆਂ, ਤੇ ਸਾਨੂੰ ਕਿਹੜੇ ਘਰ ਆਏ ਆ?
ਪਤਾ।
ਹਾਂ, ਆਹ ਸੀ ਸਾਡਾ ਘਰ, ਆ ਜਾਓ ਵੇਖ ਲਓ, ਮੇਰਾ ਕੱਚਾ ਘਰ ਹੈਗਾ ਤੇ ਉਹ ਵੇਖੋ, ਆ ਜਾਓ।
ਤਾਂ ਲਗਾਤਾਰ ਜਿਹੜੇ ਪਿੰਡ ਦੀਆਂ ਔਰਤਾਂ ਨੇ ਤਾਂ ਲਗਾਤਾਰ ਜਿਹੜੀਆਂ ਮਾਨ ਸਰਕਾਰ ਦੇ ਉੱਤੇ ਲਗਾਤਾਰ ਫੇਲ ਸਾਬਤ ਹੁੰਦੀ ਪਈ ਹੈ, ਜਿੱਥੇ ਕਿ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਵੱਡੇ ਵੱਡੇ ਜਿਹੜੇ ਕੰਮ ਕੀਤੇ ਆ, ਤਾਂ ਔਰਤਾਂ ਨੇ ਜਿਹੜਾ ਪਿੰਡ ਦੀਆਂ ਔਰਤਾਂ ਨੇ ਸਾਰੇ ਹੀ ਜਿਹੜੇ ਪਰਦੇ ਆ ਉਹ ਖੋਲ ਦਿੱਤੇ ਆ।